ਤੇ ਇੱਕ ਤਾੜੀਆਂ ਸਾਡੇ ਭਰਾ ਸਿੱਧੂ ਦੇ ਨਾਂ ਤੇ। ਹੁਣ ਵਿੱਚ ਲੋਕ ਕਹੀ ਜਾਂਦੇ ਆ ਬਾਬਾ ਜੀ, ਉਹ ਵਿੱਚ ਲੋਕ ਰੀਲਾਂ ਵਾਇਰਲ ਕਰੀ ਜਾਂਦੇ ਆ, ਉਹਦੇ ਜਿਉਂਦੇ ਜੀ ਦੀਆਂ ਹੀ। ਤੇ ਬਾਈ ਨੂੰ ਪਤਾ ਸੀਗਾ, ਪਰ ਫਿਰ ਵੀ ਪਹਿਲਾਂ ਵੀ ਓਨਾ ਹੀ ਪਿਆਰ ਸੀ ਤੇ ਅੱਜ ਵੀ ਓਨਾ ਹੀ ਆ। ਉਹ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ ਪ੍ਰਾਹੁਣਾ, ਉਹ ਕਰੀ ਜਾਂਦੇ, ਕੋਈ ਮਸਲਾ ਨਹੀਂ। ਗਾਣਾ ਆਉਣ ਵਾਲਾ ਵਾ 23 ਤਰੀਕ ਨੂੰ, ਓਦੇ ਚ ਮਸਾਲਾ ਦਵਾਂਗੇ ਭਰ ਕੇ, ਬਾਬਾ ਮੇਹਰ ਕਰੇ, ਮਸਲਾ ਨਹੀਂ ਏਦਾਂ। ਸਾਰਿਆਂ ਨੂੰ ਜਵਾਬ ਦਵਾਂਗੇ ਓਦੇ ਚ। ਓਦੇ ਚ ਇੱਕ ਲਾਈਨ ਲਿਖੀ ਆ, ਕਹਿੰਦਾ, ਰੱਬ ਹੱਥ ਡੋਰਾਂ ਬਿੱਲੋ ਹੋਣਾ ਕਦੋਂ ਰਾਖ ਨੀ, ਤੇ ਰੀਲਾਂ ਪਾ ਕੇ ਲਾਉਂਦੇ ਆ ਛੁਹਾਰਾ ਕਈ ਜਵਾਕ ਨੀ। ਆਓ ਕਰ ਲੋ ਪੰਜੀਰੀ ਦਾ ਸਮਾਨ ਇਕੱਠਾ ਗੁੱਡੋ ਲਈ, ਆਓ ਕਰਦੇ ਕਮੈਂਟਾਂ 'ਚ ਜੋ ਬਾਗੀ ਨੂੰ ਆ ਸਾਕ ਨੀ। ਬਾਕੀ ਦੀ ਪੂਰੀ ਹਿਸਟਰੀ ਗਾਣੇ ਰਾਹੀਂ ਦੱਸਾਂਗੇ। ਨਾਂ ਲੈ ਲਈਏ 2 ਕੁ ਮਿੰਟ ਬਾਬਿਆਂ ਦਾ, ਆ ਜਾਓ, ਕੰਮ ਹੋਰ ਹੀ ਪਾਸੇ ਸ਼ੁਰੂ ਹੋ ਗਿਆ। ਚਲੋ ਬਾਬਾ ਮਾਫ਼ ਕਰੇ ਹੁਣ, ਆ ਜਾਓ, ਤੱਤਾ ਹੀ ਚੱਲਣ ਦੇ ਕੰਮ। ਤੂੰ ਵੇਖੀ ਜਾਵੀਂ ਰੱਬ ਵੱਲ ਨੀ, ਵੇਖੀਂ ਨਾ ਮੇਰੀ ਦੱਬ ਵੱਲ ਨੀ, ਤੇ ਮੇਰਾ ਨਾਂ ਸਕਸੈਸ ਵੱਲ ਵਧਦਾ ਆ, ਤੇ ਗੱਭਰੂ ਵਧਦਾ ਅੱਬ ਵੱਲ ਨੀ। ਮਾੜੀ ਜਿਹੀ ਵੋਕਲ ਖੋਲ੍ਹੀਂ ਮੇਰਾ ਭਰਾ। ਤੂੰ ਵੇਖੀ ਜਾਵੀਂ ਰੱਬ ਵੱਲ ਨੀ, ਵੇਖੀਂ ਨਾ ਮੇਰੀ ਦੱਬ ਵੱਲ ਨੀ, ਕਿ ਮੇਰਾ ਨਾਂ ਸਕਸੈਸ ਵੱਲ ਵਧਦਾ ਆ, ਤੇ ਗੱਭਰੂ ਵਧਦਾ ਅੱਬ ਵੱਲ ਨੀ। ਆ ਜ਼ੋਰ ਲਾ ਲਿਆ ਕਈਆਂ ਨੇ ਪਰ ਚੋਬਰ ਕਿੱਥੇ ਦਬਿਆ ਨੀ। ਹਾਏ ਐਦਾਂ ਹਿੱਕ ਨਾਲ ਲੱਗ ਜਾਣ ਦੀਏ ਕਿ ਜਿੱਦਾਂ ਡੱਬ 45 ਲੱਗਿਆ ਨੀ। ਕਿ ਐਦਾਂ ਹਿੱਕ ਨਾਲ ਲੱਗ ਜਾਣ ਦੀਏ, ਹਾਏ ਜਿੱਦਾਂ ਡੱਬ 45 ਲੱਗਿਆ ਨੀ। ਕਿ 6 ਫੁੱਟ ਦਾ ਆ ਜੱਟ ਬਿੱਲੋ ਤੂੰ ਏਂ 5'11 ਦੀ, ਨੀ ਵੜੇ ਪੁੱਛੇ ਬਿਨਾਂ ਪਿੰਡ ਕੀ ਜੁਰਤ ਸਰਕਾਰਾਂ ਦੀ। ਹਾਏ ਢਾਹ ਦਾਂਗੇ ਕਪੂਰਥਲੇ ਵਾਲੇ ਰੋਡ ਤੇ ਜੋ ਟਰੱਕ ਤੇਰੇ ਜੱਟ ਦਾ ਖੜ੍ਹਾ। ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ ਗੱਭਰੂ ਤੋਂ ਪਿੱਤਲ ਬੜਾ। ਹਾਏ ਇੱਕ ਪਾਸੇ ਆ .9 ਲੱਗਿਆ ਨੀ ਜਿਹੜਾ ਸੀਗਾ ਡੀਬੀ ਕੋਲ ਨੀ। ਕਿ ਯਾਰ ਗੱਭਰੂ ਦੇ ਸਾਨ੍ਹਾਂ ਵਾਂਗੂੰ ਅੜਦੇ, ਹਾਏ ਅੜ ਕੇ ਪੁਗਾਉਂਦੇ ਮੋਲ ਨੀ। ਆ ਨਿੱਤ ਨਵੇਂ ਚੋਬਰ ਦੇ ਪੈਂਦੇ ਪਏ ਆ ਵੈਰ ਨੀ। ਤੇ ਇੱਕ ਦੱਲੇ ਦੀ ਮੈਲ ਸੀ ਚ ਮਾਰਨੇ ਆ ਫੈਰ ਨੀ। ਕਿ ਕਦੇ ਕਦੇ ਪੇਸ਼ੀ ਬਿੱਲੋ ਜੋਧਪੁਰ ਪੈਂਦੀ ਆ, ਤੇ ਸਾਡੇ ਬਾਰੇ ਸਰਕਾਰਾਂ ਬਿੱਲੋ ਸੂਹਾਂ ਬਹੁਤ ਲੈਂਦੀ ਆ। ਤੇ ਪੁੰਨ ਵੀ ਬਥੇਰੇ ਮੁੰਡਾ ਕਰਦਾ ਜੇ ਭਾਬਾਂ ਨਾਲ ਭਰ ਗਿਆ ਘੜਾ।
ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ, ਗੱਭਰੂ ਤੋਂ ਪਿੱਤਲ ਬਣਾ। ਹੁਣ ਮੁੰਡਾ ਕੀ ਕਹਿੰਦਾ ਆਪਣੇ ਨਾਲ ਦੇ ਨੂੰ? ਉਹ ਉਧਰ ਦੀ ਆ, ਦਿੱਲੀ ਵੱਲ ਦੀ, ਕਹਿੰਦੀ, "ਪਾਪਾ ਨਹੀਂ ਮਾਨਤੇ।" ਹੁਣ ਸਾਡੇ ਵਾਲੇ ਸਿੱਧਾ ਹਿਸਾਬ ਕਿਤਾਬ ਆ, ਕਹਿੰਦਾ, "ਓ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਬੀਮਰ ਚ ਮਾਰਾਂ ਫੈਰ ਨੀ। ਕਿ ਉਦੋਂ ਨੀ ਮਜਾਲ ਤੇਰਾ ਮੰਨਦਾ, ਛਿੜੀ ਹੁੰਦੀ ਜਦੋਂ ਲੈ। ਕਿ ਉਂਝ ਤੇਰੀ ਫੈਮਿਲੀ ਦਾ ਪੂਰਾ ਹੀ ਸਤਿਕਾਰ ਨੀ, ਜੇ ਕਿਸੇ ਹੋਰ ਨਾਲ ਤੋਰੀ ਸਾਲੇ ਵਿੱਚੋਂ ਦਊਂਗਾ ਪਾੜ ਨੀ। ਤੇ ਵੇਖੀਂ ਜੇਲ੍ਹ ਚੋਂ ਨਾ ਮਿੱਠੀਏ ਲਵਾਉਣਾ ਪੈ ਜੇ ਫੋਨ ਨੀ। ਤੂੰ ਆ ਕੇ ਹਿੱਕ ਨਾਲ ਲੱਗ, ਮੈਨੂੰ ਆਉਣ ਦੇ ਸਕੂਨ ਨੀ। ਤੇ ਚੀਕਾਂ ਮਰਵਾਉਂਦਾ ਈ ਪੁੱਤ ਛਿੰਦੇ ਦਾ ਨੀ, ਐਂਟੀਆਂ ਦਾ ਮੱਚਦਾ ਤੜਾ। ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ।
ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਗੱਭਰੂ ਤੋਂ ਪਿੱਤਲ ਬੜਾ। ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਗੱਭਰੂ ਤੋਂ ਪਿੱਤਲ ਬੜਾ।